ਕਿਸੇ ਮਹਾਂਪੁਰਖ ਦੀ ਬੜੀ ਪਿਆਰੀ ਗੱਲ ਕਿਸੇ ਗੁਰਮੁਖ ਪਿਆਰੇ ਸੱਜਣ ਨੇ ਸੁਣਾਈ। ਉਹ ਕਹਿੰਦਾ ਕੋਈ ਨਾ ਮਹਾਂਪੁਰਖਾਂ ਕੋਲੇ ਡਾਕਟਰ ਆਉਂਦਾ ਸੀ, ਪੁੱਤਰ ਹੈ ਨਹੀਂ ਸੀ ਉਹਦੇ ਕੋਲੇ, ਬੱਚਾ ਹੈ ਨਹੀਂ ਸੀ ਉਹਦੇ ਕੋਲੇ, ਨਾ ਪੁੱਤਰ ਨਾ ਧੀ। ਤੇ ਮਹਾਂਪੁਰਖਾਂ ਕੋਲੇ ਇੱਕ ਆਸ ਲੈ ਕੇ ਆਉਂਦਾ ਸੀ ਵੀ ਮਹਾਂਪੁਰਖ ਕਿਤੇ ਨਿਰੰਕਾਰ ਰੱਬ ਦੇ ਚਰਨਾਂ 'ਚ ਮੇਰੀ ਬੇਨਤੀ ਕਰ ਦੇਣ। ਕਿਸੇ ਹੋਰ ਮਹਾਂਪੁਰਖਾਂ ਦੀ ਗੱਲ ਸੁਣਾ ਰਿਹਾ ਮੈਂ ਤੁਹਾਨੂੰ। ਔਰ ਇਹ ਵੀ ਮੈਂ ਬੇਨਤੀ ਕਰਦਿਆਂ, ਮਹਾਂਪੁਰਖ ਭਾਵੇਂ ਕੋਈ ਵੀ ਹੋਣ, ਸਾਰੇ ਇੱਕੋ ਜਿਹੇ ਜੀਵਨ ਵਾਲੇ ਹੁੰਦੇ ਆ, ਉੱਚੇ ਜੀਵਨ ਵਾਲੇ ਹੁੰਦੇ ਆ, ਉਹਨਾਂ ਦੇ ਜੀਵਨਾਂ 'ਚੋਂ ਖੁਸ਼ੀਆਂ ਹੀ ਮਿਲਦੀਆਂ ਹੁੰਦੀਆਂ। ਉਹ ਕਹਿੰਦੇ ਮਹਾਂਪੁਰਖਾਂ ਕੋਲੇ ਡਾਕਟਰ ਆਉਂਦਾ ਸੀ ਤੇ ਮਨ ਵਿੱਚ ਉਹਦੇ ਇੱਛਾ ਸੀ ਵੀ ਮੇਰੇ ਘਰ ਵਿੱਚ ਬੱਚਾ ਕੋਈ ਨਹੀਂ, ਔਲਾਦ ਕੋਈ ਨਹੀਂ, ਤੇ ਜੇ ਕਿਤੇ ਮਹਾਂਪੁਰਖ ਰੱਬ ਦੇ ਘਰ ਵਿੱਚ ਮੇਰੀ ਬੇਨਤੀ ਕਰ ਦੇਣ ਤੇ ਪ੍ਰਵਾਨ ਹੋ ਜਾਏ, ਘੱਟੋ ਘੱਟ ਮੇਰੇ ਵਿਹੜੇ ਦੇ ਵਿੱਚ ਕੋਈ ਕਿਲਕਾਰੀਆਂ ਤੇ ਗੁੰਜਣ, ਧੀ ਦੀਆਂ ਕਿਲਕਾਰੀਆਂ ਗੁੰਜਣ, ਪੁੱਤ ਦੀਆਂ ਕਿਲਕਾਰੀਆਂ ਗੁੰਜਣ। ਕਹਿੰਦੇ ਇੱਕ ਦਿਨ ਰੋਜ਼ ਦੀ ਤਰ੍ਹਾਂ ਆਉਂਦਾ ਸੀ, ਮਹਾਂਪੁਰਖਾਂ ਨੂੰ ਬੇਨਤੀ ਕਰਦਾ ਸੀ। ਮਹਾਂਪੁਰਖ ਇਹ ਕਹਿ ਕੇ ਭੇਜ ਦਿੰਦੇ ਸੀ, ਕੋਈ ਗੱਲ ਨਹੀਂ ਡਾਕਟਰ ਸਾਹਿਬ, ਚਿੰਤਾ ਨਾ ਕਰੋ, ਰੱਬ ਫਿਕਰ ਰੱਬ ਕਿਰਪਾ ਕਰੇਗਾ, ਫਿਕਰ ਛੱਡ ਦਿਓ, ਰੱਬ ਨੂੰ ਤੁਹਾਡੀਆਂ ਫਿਕਰਾਂ, ਤੁਸੀਂ ਆਪਣੀਆਂ ਫਿਕਰਾਂ ਛੱਡੋ। ਪਰ ਹੁਣ ਡਾਕਟਰ ਨੂੰ ਧਰਵਾਸਾ ਨਹੀਂ ਸੀ ਹੁੰਦਾ, ਕਿਉਂਕਿ ਅਸੀਂ ਕਈ ਵਾਰੀ ਨਾ ਸਪਸ਼ਟ ਸੁਣਨਾ ਚਾਹੁੰਦੇ ਹਾਂ, ਸਾਨੂੰ ਇਸ਼ਾਰੇ ਵਿੱਚ ਨਹੀਂ। ਆਪਾਂ ਕਈ ਵਾਰੀ ਕਹਿੰਦੇ ਵੀ ਸਿੱਧੀ ਗੱਲ ਦੱਸ ਕੀ ਕਹਿਣਾ ਚਾਹੁੰਦਾ। ਹੁਣ ਮਹਾਂਪੁਰਖ ਨੂੰ ਇਦਾਂ ਤੇ ਕਹਿ ਨਹੀਂ ਸਕਦਾ ਬੰਦਾ। ਹੁਣ ਮਹਾਂਪੁਰਖ ਵੀ ਰਮਜਾਂ ਹੀ ਮਾਰਦੇ ਹੁੰਦੇ ਆ। ਉਹ ਕਹਿੰਦੇ ਕੋਈ ਗੱਲ ਨਹੀਂ, ਚਿੰਤਾ ਨਾ ਕਰ, ਵਕਤ ਆਏਗਾ। ਹੁਣ ਡਾਕਟਰ ਦੇ ਮਨ 'ਚ ਧਰਵਾਸਾ ਨਹੀਂ ਸੀ ਵੱਜਦਾ, ਰੋਜ਼ ਇਦਾਂ ਮੂੰਹ ਲਟਕਾ ਕੇ ਵਾਪਸ ਚਲਿਆ ਜਾਣਾ। ਇੱਕ ਨਾ ਮਹਾਂਪੁਰਖਾਂ ਦਾ ਪੁਰਾਣਾ ਸੰਗੀ ਬੈਠਾ ਸੀ ਕੋਈ, ਜਦੋਂ ਉਹ ਬਾਹਰ ਆਇਆ ਨਾ ਮਹਾਂਪੁਰਖਾਂ ਨੂੰ ਮਿਲ ਕੇ ਡਾਕਟਰ, ਉਹ ਕੋਈ ਪੁਰਾਣਾ ਸੰਗੀ ਮਿਲਿਆ। ਉਹ ਕਹਿੰਦਾ ਡਾਕਟਰ ਸਾਹਿਬ ਰੋਜ਼ ਵੇਖਦਾ ਤੁਹਾਨੂੰ, ਰੋਜ਼ ਆਉਂਦੇ ਹੋ, ਰੋਜ਼ ਗੱਲਾਂ ਬਾਤਾਂ ਵਿਚਾਰਾਂ ਕਰਦੇ ਹੋ ਤੇ ਰੋਜ਼ ਹੀ ਮੂੰਹ ਲਟਕਾ ਕੇ ਵਾਪਸ ਤੁਰੇ ਜਾਂਦੇ ਹੋ, ਕੀ ਹੋ ਜਾਂਦਾ ਤੁਹਾਨੂੰ? ਉਹ ਕਹਿੰਦਾ ਕੋਈ ਗੱਲ ਨਹੀਂ, ਮਹਾਂਪੁਰਖ ਤੁਹਾਡੇ ਤੇ ਕਿਰਪਾ ਕਰ ਦੇਣਗੇ, ਸਮਝਣ ਦੀ ਲੋੜ ਹੁੰਦੀ ਹੈ, ਸਮਝਣ ਦੀ ਲੋੜ ਹੁੰਦੀ ਹੈ। ਡਾਕਟਰ ਕਹਿੰਦਾ ਵੀ ਰੋਜ਼ ਹੀ ਸਮਝੀਦਾ, ਪਰ ਮੈਨੂੰ ਲੱਗਦਾ ਹੀ ਨਹੀਂ ਵੀ ਮੇਰੇ ਕਰਮਾਂ 'ਚ ਹੈ। ਇੱਕ ਦਿਨ ਇਦਾਂ ਹੀ ਬੈਠੇ ਤੇ ਮਹਾਂਪੁਰਖ ਜਿਹੜੇ ਉਹ ਡਾਕਟਰ ਨੂੰ ਕਹਿਣ ਲੱਗੇ, ਡਾਕਟਰ ਸਾਹਿਬ ਉਮਰ ਤੁਹਾਡੀ ਨਾ ਵਡੇਰੀ ਹੁੰਦੀ ਜਾਂਦੀ ਹੈ, ਵੱਡੀ ਉਮਰ ਦੇ ਹੁੰਦੇ ਜਾਂਦੇ ਆ, ਤੁਸੀਂ ਆਪ ਹੀ ਗੱਡੀ ਚਲਾ ਕੇ ਫਿਰਦੇ ਰਹਿੰਦੇ ਹੋ ਤੇ ਮੈਨੂੰ ਲੱਗਦਾ ਵੀ ਤੁਹਾਨੂੰ ਇੱਕ ਡਰਾਈਵਰ ਦੀ ਲੋੜ ਹੈ, ਡਰਾਈਵਰ ਦੇ ਦਈਏ ਤੁਹਾਨੂੰ ਡਰਾਈਵਰ। ਡਾਕਟਰ ਹੁਣ ਮਹਿਸੂਸ ਕਰਦਾ ਵੀ ਬਾਬਾ ਜੀ ਕੋਲੇ ਸੇਵਾਦਾਰ ਬਹੁਤ ਹੈ, ਵੀ ਕਿਤੇ ਮੇਰੀ ਗੱਡੀ 'ਚ ਹੀ ਨਾ ਕੋਈ ਚੜ੍ਹਾ ਦੇਣ ਵੀ ਇਹ ਤੂੰ ਚਲਾਇਆ ਕਰ ਗੱਡੀ। ਕਹਿੰਦਾ ਨਹੀਂ ਮਹਾਂਪੁਰਖੋ। ਹੁਣ ਡਾਕਟਰ ਨੂੰ ਅੰਦਰੋਂ ਅੰਦਰ ਹੀ ਗੁੱਸਾ ਵੀ ਆ ਥੋੜਾ ਜਿਹਾ ਵੀ ਜਿਹੜੀ ਗੱਲ ਮੈਂ ਕਹਿੰਦਾ ਉਹ ਤਾਂ ਮੰਨਦੇ ਨਹੀਂ, ਹੋਰ ਗੱਲਾਂ ਹੋਰ ਹੀ ਹੋਰ ਕਰੀ ਜਾਂਦੇ। ਕਹਿੰਦਾ ਨਹੀਂ ਮਹਾਂਪੁਰਖੋ, ਮੈਨੂੰ ਨਹੀਂ ਚਾਹੀਦਾ ਡਰਾਈਵਰ। ਕਹਿੰਦਾ ਦੇਖ ਲੈ, ਕੰਮ ਆਊਗਾ ਤੇਰੇ।
ਸੌਖਾ ਰਹੇਗਾ ਬੁਢਾਪੇ 'ਚ। ਅੱਜ ਗੱਡੀ ਆਪ ਚਲਾਉਣਾ, ਕੱਲ੍ਹ ਨੂੰ ਨਾ ਚੱਲੀ ਤੇ ਫਿਰ ਡਰਾਈਵਰ ਨੇ ਹੀ ਕੰਮ ਆਉਣਾ ਨਾ ਤੇਰੇ। ਕਹਿੰਦਾ ਨਹੀਂ ਨਹੀਂ, ਮੈਨੂੰ ਨਹੀਂ ਚਾਹੀਦਾ। ਅੱਜ ਫੇਰ ਜਦੋਂ ਵਾਪਸ ਤੁਰਿਆ ਨਾ, ਅੱਜ ਫੇਰ ਉਹੀ ਬਜ਼ੁਰਗ ਕਹਿੰਦਾ, ਅੱਜ ਫੇਰ ਡਾਕਟਰ ਸਾਹਿਬ ਮੂੰਹ ਲਟਕਾ ਲਿਆ ਤੁਸੀਂ, ਅੱਜ ਤਾਂ ਖੁਸ਼ ਹੋ ਜਾਓ। ਉਹ ਕਹਿਣ ਲੱਗਾ, ਅੱਜ ਕਿਹੜੀ ਗੱਲੋਂ ਖੁਸ਼ ਹੋ ਜਾ? ਕਹਿੰਦਾ ਜਿਹੜੀ ਮੈਂ ਬੇਨਤੀ ਕਰਦਾ ਉਹ ਮਹਾਂਪੁਰਖ ਮੰਨਦੇ ਨਹੀਂ। ਉਹ ਬਜ਼ੁਰਗ ਮੁਸਕਰਾ ਕੇ ਬੜੇ ਪਿਆਰ ਤੇ ਭਾਵਨਾ ਨਾਲ ਕਹਿੰਦਾ, ਉਹ ਮਹਾਂਪੁਰਖ ਜ਼ਰੂਰੀ ਨਹੀਂ ਸਪਸ਼ਟ ਲਫ਼ਜ਼ਾਂ ਦੇ ਵਿੱਚ ਬੋਲਣ, ਉਹ ਤੈਨੂੰ ਡਰਾਈਵਰ ਨਹੀਂ ਸੀ ਦੇ ਰਹੇ, ਉਹ ਤਾਂ ਤੈਨੂੰ ਪੁੱਤਰ ਦੀ ਦਾਤ ਹੀ ਦੇ ਰਹੇ ਸੀ। ਕਹਿ ਦਿੰਦਾ ਨਾ, ਅਜੇ ਤੂੰ ਕਿਹੜਾ ਬੁੱਢਾ ਹੋ ਗਿਆ, ਉਹਨਾਂ ਨੇ ਤੈਨੂੰ ਕਿਹਾ ਨਹੀਂ ਬੁਢੇਪੇ ਵਿੱਚ ਡਰਾਈਵਰ ਤੇਰੇ ਕੰਮ ਆਏਗਾ, ਉਹ ਬੁਢੇਪੇ ਵਿੱਚ ਤਾਂ ਫਿਰ ਪੁੱਤਰ ਕੰਮ ਆਉਂਦੇ ਆ। ਅਜੇ ਵੀ ਮੌਕਾ, ਜੋੜੇ ਨਾ ਪਾ, ਜਾ ਫੇਰ ਚਲਿਆ ਜਾ। ਉਹਨਾਂ ਨੂੰ ਜਾ ਕੇ ਮਹਾਂਪੁਰਖਾਂ ਨੂੰ ਕਹਿ, ਮਹਾਂਪੁਰਖੋ ਠੀਕ ਹੈ, ਮਨਜ਼ੂਰ ਹੈ, ਮੈਨੂੰ ਗੱਡੀ ਚਲਾਉਣ ਵਾਸਤੇ ਡਰਾਈਵਰੀ ਦੇ ਦਿਓ, ਮੈਨੂੰ ਡਰਾਈਵਰੀ ਦੇ ਦਿਓ। ਹੁਣ ਕਈ ਵਾਰੀ ਮਹਾਂਪੁਰਖ ਜਿਹੜੇ ਆ ਉਹ ਰਮਜੀ ਗੱਲ ਕਰਦੇ ਹੁੰਦੇ ਆ, ਮਹਾਂਪੁਰਖਾਂ ਦੇ ਬੋਲਾਂ ਦੇ ਵਿੱਚ ਰਮਜ ਹੁੰਦੀ ਹੈ, ਬਸ ਉਹਨੂੰ ਸਮਝਣਾ ਉਹਦੇ ਵੱਸ ਦੀ ਗੱਲ ਹੁੰਦੀ ਹੈ ਜਿਹੜਾ ਉਸ ਖੇਡ ਨੂੰ ਜਾਣਦਾ ਹੁੰਦਾ, ਦੂਸਰੇ ਦੇ ਸਮਝ ਦੀ ਵੱਸ ਦੀ ਗੱਲ ਨਹੀਂ ਹੈ। ਗੱਲ ਤੇ ਉਹਨਾਂ ਦੀ ਉਦਾਂ ਹੀ ਹੈ, ਕਿਰਪਾ ਤੇ ਹੁੰਦੀ ਹੈ, ਪਰ ਉਸ ਨੂੰ ਲੈ ਹੋ ਸਕਦਾ ਜਿਹੜਾ ਆਪ ਉਸ ਘਰ ਦੇ ਵਿੱਚ ਪਹੁੰਚਿਆ ਹੋਇਆ ਹੈ।